ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਉਹਨਾਂ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਹੈ ਕਿ ਕਿੱਦਾਂ ਕੋਈ ਨੌਜਵਾਨਾਂ ਨੇ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ, ਜਿਸ ਦਾ ਮੁੱਖ ਉਦੇਸ਼ ਇਸ ਜ਼ਾਲਮ ਸਰਕਾਰ ਦਾ, ਅੰਗਰੇਜ਼ੀ ਸਰਕਾਰ ਦੀਆਂ ਭਾਰਤ ਵਿੱਚੋਂ, ਪੰਜਾਬ ਵਿੱਚੋਂ ਜੜ੍ਹਾਂ ਪੁੱਟਣੀਆਂ ਸਨ ਔਰ ਉਹਨਾਂ ਪਾਪੀਆਂ ਦਾ ਨਾਸ ਕਰਨਾ ਸੀ ਜੋ ਆਮ ਲੋਕਾਂ 'ਤੇ ਜ਼ੁਲਮ ਕਰਦੇ ਸਨ ਜਾਂ ਭਾਰਤ ਦੀ ਜਨਤਾ 'ਤੇ ਜ਼ੁਲਮ ਢਾਉਂਦੇ ਸਨ। ਉਹਨਾਂ ਅਫਸਰਾਂ ਦਾ ਨਾਸ਼ ਕਰਨਾ ਸੀ ਔਰ ਉਹਨਾਂ ਝੋਲੀ ਚੁੱਕਾਂ ਨੂੰ ਸੋਧਣਾ ਸੀਗਾ ਜਿਹੜੇ ਝੋਲੀ ਚੁੱਕ ਕੁਝ ਪੈਸਿਆਂ ਦੀ ਖਾਤਰ, ਕੁਝ ਜ਼ਮੀਨਾਂ ਦੇ ਟੁਕੜਿਆਂ ਦੀ ਖਾਤਰ ਆਪਣਿਆਂ ਦਾ ਹੀ ਖੂਨ ਵਹਾਉਂਦੇ ਸੀ, ਆਪਣੀਆਂ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾਉਂਦੇ ਸਨ। ਉਹਨਾਂ ਪਾਪੀਆਂ ਦਾ ਵੀ ਨਾਸ ਕੀਤਾ। ਪਿਛਲੇ ਅਧਿਆਏ ਤੁਸੀਂ ਸੁਣੋ, ਇਤਿਹਾਸ ਜੋੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੇ ਅਧਿਆਏ ਸੁਣ ਸਕਦੇ ਹੋ। ਸਾਰੀ ਕਿਤਾਬ ਦੇ ਆਡੀਓ ਉੱਥੇ ਜਿਹੜੀ ਉਪਲਬਧ ਆ, ਇੱਕ ਇੱਕ ਅਧਿਆਏ ਦਾ ਪਾਰਟ ਬਣਾ ਕੇ ਉੱਥੇ ਪਾਇਆ ਹੈ, ਤੁਸੀਂ ਸੁਣ ਸਕਦੇ ਹੋ ਤੇਰਾ ਸਾਰਾ ਇਤਿਹਾਸ। ਔਰ ਪਿਛਲੇ ਅਧਿਆਏ ਵਿੱਚ ਤੁਸੀਂ ਵੇਖ ਸੁਣਿਆ ਕਿ ਕਿੱਦਾਂ ਸਾਰੇ ਬੱਬਰਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਕਿਸੇ ਨੂੰ ਫਾਂਸੀਆਂ ਦੀ ਸਜ਼ਾ ਸੁਣਾਈ ਜਾਂਦੀ ਹੈ, ਕਈਆਂ ਨੂੰ ਉਮਰ ਕੈਦ, ਕਾਲੇ ਪਾਣੀ ਦੀ ਸਜ਼ਾ ਸੁਣਾਈ ਜਾਂਦੀ ਹੈ। ਸਾਰੇ ਬੱਬਰ ਚੜ੍ਹਦੀ ਕਲਾ ਵਿੱਚ ਸਜ਼ਾ ਨੂੰ ਮਨਜ਼ੂਰ ਕਰਦੇ ਹਨ ਔਰ ਹੱਸਦੇ ਹੱਸਦੇ ਆਪਣੀਆਂ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਂਦੇ ਹਨ। ਔਰ ਅੱਗੇ ਅਧਿਆਇ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੀ ਨੌਜਵਾਨੀ, ਸਾਡੀ ਪੀੜ੍ਹੀ ਤੱਕ, ਅਗਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਸਾਡੇ ਪੁਰਖਿਆਂ ਕਿੱਦਾਂ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਇਸ ਦੇਸ਼ ਵਾਸਤੇ ਆਪਣੀਆਂ ਕੁਰਬਾਨੀਆਂ ਦੇ ਕੇ, ਆਪਣਾ ਲਹੂ ਵਹਾ ਕੇ ਆਪਣੀ ਜਿੰਦ ਜਾਨ ਲੇਖੇ ਲਾਈ ਔਰ ਆਉਣ ਵਾਲੀ ਪੀੜ੍ਹੀ ਲਈ ਪ੍ਰੇਰਨਾ ਸਰੋਤ ਬਣੇ। ਅੱਜ ਇਹ ਅਧਿਆਇ ਆਖਰੀ ਅਧਿਆਇ ਹੈ ਇਸ ਕਿਤਾਬ ਦਾ, ਇਹ ਲਾਸਟ ਅਧਿਆਇ ਪੜ੍ਹਨ ਜਾ ਰਹੇ ਹਾਂ। ਪਿਛਲੇ ਅਧਿਆਇ ਸੁਣਨ ਲਈ ਸਾਡੇ ਚੈਨਲ 'ਤੇ ਜਾ ਕੇ ਤੁਸੀਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ। 20 ਫਰਵਰੀ 1926 ਦੀ ਸ਼ਾਮ ਨੂੰ ਜਦੋਂ ਦੀਵੇ ਜਗ ਚੁੱਕੇ ਸਨ, ਸੈਂਟਰਲ ਜੇਲ੍ਹ ਲਾਹੌਰ ਵਿੱਚ ਚੁੱਪਚਾਪ ਹੋ ਗਈ ਸੀ। ਸਾਰੇ ਕੈਦੀ ਬੈਰਕਾਂ ਤੇ ਕੋਠੀਆਂ ਇੱਕ ਬੰਦ ਕਰ ਦਿੱਤੇ ਗਏ ਸਨ। ਰਾਤ ਦੇ ਚਾਰ ਪਹਿਰ ਉਹਨਾਂ ਨੂੰ ਜੇਲ੍ਹ ਵਾਰਡਾਂ ਤੇ ਲੰਬਰਦਾਰਾਂ ਦੀ ਕਰੋਪੀ ਤੋਂ ਦੂਰ ਹੋਣ ਦਾ ਸਮਾਂ ਮਿਲਿਆ ਸੀ। ਤਦੋਂ ਸਰਦਾਰ ਕਿਸ਼ਨ ਸਿੰਘ ਆਪਣੀ ਕੋਠੀ ਵਿੱਚ ਭੌਂ ਬਿਸਤਰੇ ਉੱਤੇ ਬੈਠਾ ਹੋਇਆ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ। ਉਸਨੇ ਭੋਗ ਪਾਇਆ, ਅਰਦਾਸ ਕੀਤੀ ਤੇ ਰੱਖੀ ਰੋਟੀ ਨੂੰ ਫੜਨ ਹੀ ਲੱਗਾ ਸੀ ਕਿ ਦੇਖ ਭਾਲ ਵਾਸਤੇ ਦਰੋਗਾ ਆ ਨਿਕਲਿਆ। ਦਰੋਗੇ ਦੇ ਨਾਲ ਦੋ ਵਾਰਡ, ਚਾਰ ਲੰਬਰਦਾਰ ਤੇ ਇੱਕ ਡਿਪਟੀ ਸੀ। ਸਾਰੀ ਜੇਲ੍ਹ ਦਾ ਚੱਕਰ ਕੱਟ ਕੇ ਫਾਂਸੀ ਦੀਆਂ ਕੋਠੜੀਆਂ ਵੱਲ ਆਏ। ਸਬੱਬ ਨਾਲ ਉਸ ਦਿਨ 20 ਦੀਆਂ 20 ਕੋਠੜੀਆਂ ਹੀ ਫਾਂਸੀ ਦੀਆਂ ਸਜ਼ਾਵਾਂ ਵਾਲਿਆਂ ਨਾਲ ਰੁਕੀਆਂ ਹੋਈਆਂ ਸਨ। "ਸਰਦਾਰ ਕਿਸ਼ਨ ਸਿੰਘ ਜੀ," ਦਰੋਗੇ ਨੇ ਆਵਾਜ਼ ਦਿੱਤੀ। ਸਰਦਾਰ ਕਿਸ਼ਨ ਸਿੰਘ ਨੇ ਰੋਟੀ ਜਿੱਥੋਂ ਚੁੱਕੀ ਸੀ ਉੱਥੇ ਹੀ ਰੱਖ ਦਿੱਤੀ ਤੇ ਉੱਠ ਕੇ ਦਰਵਾਜ਼ੇ ਦੇ ਨੇੜੇ ਹੋ ਗਿਆ।
ਸੀਖਾਂ ਵਾਲੀ ਕੋਠੀ ਦਾ ਦਰਵਾਜ਼ਾ ਕਿਸੇ ਸਮੇਂ ਹੀ ਖੁੱਲ੍ਹਦਾ ਸੀ। ਉਹ ਆਮ ਬੰਦ ਹੀ ਰਹਿੰਦਾ ਸੀ। ਮੈਨੂੰ ਬਹੁਤ ਅਫ਼ਸੋਸ ਨਾਲ ਦੱਸਣਾ ਪਿਆ, ਦਰੋਗਾ ਬੋਲਿਆ। ਅਫ਼ਸੋਸ ਨਾਲ ਦੱਸਣ ਵਾਲੀ ਕਿਹੜੀ ਗੱਲ ਹੈ ਸਾਹਬ, ਸਰਦਾਰ ਕਿਸ਼ਨ ਸਿੰਘ ਨੇ ਮੁਸਕਰਾ ਕੇ ਉੱਤਰ ਦਿੱਤਾ। ਉਸ ਨੂੰ ਪਤਾ ਸੀ ਕਿ ਕੀ ਦਰੋਗਾ ਉਸ ਦੇ ਮੁਕੱਦਮੇ ਦੀ ਅਪੀਲ ਦਾ ਫੈਸਲਾ ਸੁਣਾਏਗਾ। ਫੈਸਲਾ ਤਾਂ ਉਹ ਉਸੇ ਦਿਨ ਸੁਣ ਚੁੱਕੇ ਸਨ, ਜਿਸ ਦਿਨ ਮਿਸਟਰ ਟੈਪ ਸੈਸ਼ਨ ਜੱਜ ਨੇ ਫੈਸਲਾ ਸੁਣਾਇਆ ਸੀ। ਤੁਸਾਂ ਦੀ ਅਪੀਲ ਹਾਈ ਕੋਰਟ ਵਿੱਚੋਂ ਖਾਰਜ ਹੋ ਗਈ ਹੈ। ਫਾਂਸੀ ਬਹਾਲ ਰੱਖੀ ਜੱਜ ਨੇ। ਮੈਨੂੰ ਤਾਂ ਆਸ ਸੀ ਕਿ ਤੁਸਾਂ ਦੀ ਫਾਂਸੀ ਸਜ਼ਾ ਉਮਰ ਕੈਦ ਵਿੱਚ ਬਦਲ ਜਾਏਗੀ, ਪਰ। ਸਾਹਿਬ, ਜਿਨ੍ਹਾਂ ਨੇ ਸਿਰ 'ਤੇ ਕੱਫਣ ਬੰਨ੍ਹੇ ਹੋਣ, ਜਿਹੜੇ ਸੁਤੰਤਰਤਾ ਦੀ ਸ਼ਮ੍ਹਾ ਦੇ ਪਰਵਾਨੇ ਹੋਣ, ਉਹਨਾਂ ਨੂੰ ਫਾਂਸੀ ਤੇ ਉਮਰ ਕੈਦ ਵਿੱਚ ਕੋਈ ਫ਼ਰਕ ਮਾਲੂਮ ਨਹੀਂ ਹੁੰਦਾ। ਵਤਨ ਤੇ ਇਸ਼ਕ ਦੀ ਗੱਲ ਐ, ਧਰਮ ਕੀ ਬਾਤ ਐ। ਹਾਂ, ਕਿਸ ਕਿਸ ਨੂੰ ਫਾਂਸੀ ਬਹਾਲ ਰਹੀ? ਤੁਸਾਂ ਨੂੰ, ਬਾਬੂ ਸੰਤਾ ਸਿੰਘ, ਕਰਮ ਸਿੰਘ, ਨੰਦ ਸਿੰਘ, ਦਲੀਪ ਸਿੰਘ ਤੇ ਧਰਮ ਸਿੰਘ ਤਾਂ ਥੋੜ੍ਹੇ ਦਿਨ ਰਹਿਮ ਦੀ ਅਪੀਲ ਵਿੱਚ ਹਨ, ਨਹੀਂ ਤੇ। ਰਹਿਮ ਦੀ ਅਪੀਲ ਨਾ ਕਰਨੀ ਹੈ ਤੇ ਗਵਰਨਰ ਜਨਰਲ ਨੇ ਕਿਸੇ ਨੂੰ ਨਹੀਂ ਛੱਡਣਾ। ਸ਼ਹੀਦੀ ਬਾਟਾ ਹੀ ਪੀਣਾ ਹੈ, ਉਹ ਪੀ ਲਈਏ, ਪਹਿਲੋਂ ਜਾਂ 4 ਦਿਨ ਪਿੱਛੋਂ, ਇਸ ਨਾਲ ਕੋਈ ਫ਼ਰਕ ਨਹੀਂ ਪੈਣਾ। ਬਾਕੀ ਦਿਆਂ ਦਾ ਕੀ ਬਣਿਆ? 10 ਨੂੰ ਕਾਲੇ ਪਾਣੀ, 34 ਬਰੀ, 38 ਦੀ ਸਜ਼ਾ ਘਟ ਗਈ ਹੈ। ਚਲੋ ਠੀਕ ਹੋ ਗਿਆ। ਕੋਈ ਗਿਲਾ ਨਹੀਂ ਸਾਹਬ। ਵਤਨ ਦੇ ਸਿਪਾਹੀ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਉਸ ਦਾ ਅੰਤ ਗੋਲੀ, ਫਾਂਸੀ, ਤਲਵਾਰ ਨਾਲ ਹੀ ਹੋਣਾ ਹੈ। ਕੁਰਬਾਨੀਆਂ ਦਿੱਤਿਆਂ ਬਿਨਾਂ ਦੇਸ਼ ਆਜ਼ਾਦ ਨਹੀਂ ਹੋਇਆ ਕਰਦੇ। ਮੁਲਾਕਾਤ ਹੋ ਸਕਦੀ ਹੈ? ਜੇ ਕਿਸੇ ਨੂੰ ਮਿਲਣਾ ਹੋਏ ਤਾਂ ਲਿਖ ਦਿਓ। ਅੱਛਾ, ਕੱਲ੍ਹ ਦੇਖਾਂਗੇ। ਇਹ ਤਾਂ ਖੁਸ਼ੀ ਦੀ ਗੱਲ ਦੱਸੀ ਜੋ ਕਿ ਫਾਂਸੀ ਦੀ ਸਜ਼ਾ ਬਹਾਲ ਰਹੀ। ਆਪ ਦਾ ਧੰਨਵਾਦ। ਦਰੋਗਾ ਤੇ ਉਸ ਦੇ ਨਾਲ ਦੇ ਸਰਦਾਰ ਕਿਸ਼ਨ ਸਿੰਘ ਦਾ ਇਹ ਬੋਲ ਸੁਣ ਕੇ ਹੈਰਾਨ ਹੋਏ। ਉਸ ਦੀ ਨਿਰਭੈਤਾ ਦੀ ਦਾਦ ਦੇਣ ਲੱਗੇ। ਉਹ ਸਾਰੇ ਅਗਲੀ ਕੋਠੀ ਵੱਲ ਜਾਣ ਵਾਸਤੇ ਉਸ ਦੇ ਹਾਤੇ 'ਚੋਂ ਬਾਹਰ ਹੋ ਗਏ। ਸਰਦਾਰ ਕਿਸ਼ਨ ਸਿੰਘ ਉਸ ਕੋਠੀ ਦੇ ਦਰਵਾਜ਼ੇ ਦੀਆਂ ਸੀਖਾਂ ਫੜ ਕੇ ਮਧੁਰ ਸੁਰ 'ਚ ਗਾਉਣ ਲੱਗ ਪਿਆ। ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਲਓ ਜੀ, ਇਹ ਇਤਿਹਾਸ ਅੱਜ ਲਈ ਇੰਨਾ ਹੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਇਸ ਕਿਤਾਬ ਦਾ, ਇਸ ਨਾਵਲ ਦਾ ਅੱਜ ਇੱਥੇ ਹੀ ਖਤਮ ਹੋ ਗਏ ਅਧਿਆਏ। ਇਹ ਇਤਿਹਾਸ ਅੱਜ ਇੱਥੇ ਹੀ ਖਤਮ ਕਰਦੇ ਹਾਂ। ਔਰ ਇਹ ਕਿਤਾਬ ਬਹੁਤ ਹੀ ਵਧੀਆ ਪੜ੍ਹਨਯੋਗ ਕਿਤਾਬ ਹੈ। ਜੋ ਵੀਰ ਨੇ ਸਾਡੇ ਇੱਥੇ ਚੈਨਲ 'ਤੇ ਜਾ ਕੇ ਆਡੀਓ ਸੁਣ ਸਕਦੇ, ਆਡੀਓ ਸੁਣੋ, ਜਾਂ ਫਿਰ ਇਹ ਕਿਤਾਬਾਂ ਮੁੱਲ ਲੈ ਕੇ ਜ਼ਰੂਰ ਪੜ੍ਹਿਓ, ਕਿਉਂਕਿ ਸਾਡਾ ਇਤਿਹਾਸ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਇਤਿਹਾਸ ਕੀ ਹੈ, ਕਿੰਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਕਿਹੜੇ ਕਿਹੜੇ ਸੂਰਮੇ ਹੋਏ ਜਿਨ੍ਹਾਂ ਸ਼ਹਾਦਤਾਂ ਦਿੱਤੀਆਂ। ਅੱਜ ਲਈ ਇਹ ਕਿਤਾਬ ਦਾ ਇੱਥੇ ਹੀ ਹੁਣ ਅੰਤ ਕਰਦੇ ਹਾਂ। ਅਗਲੀ ਕਿਤਾਬ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ, ਫਿਰ ਇਤਿਹਾਸ ਦੀਆਂ ਬਾਤਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਕਿਤਾਬ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਬਖਸ਼ਣਹਾਰ ਨੇ। ਦਰਸ਼ਕਾਂ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਕੋਈ ਵੱਧ ਘੱਟ ਪੜ੍ਹਿਆ ਗਿਆ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।